ਸਾਧ ਸੰਗਤ ਜੀਓ, ਜਿਹੜੇ ਗੁਰਮੁਖ ਪਿਆਰੇ ਆਪਣੇ ਘਰਾਂ ਦੇ ਵਿੱਚ ਜਾਂ ਗੁਰੂ ਘਰਾਂ ਦੇ ਵਿੱਚ ਜਾ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਦੇ ਹਨ, ਉਹਨਾਂ ਨੂੰ ਬੜਾ ਫਲ ਮਿਲਦਾ ਹੈ। ਬੜਾ ਹੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਸ ਪਾਠ ਦਾ ਮਹਾਤਮ ਦੱਸਿਆ ਹੈ। ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਨ ਵਾਲੇ ਗੁਰਮੁਖਾਂ ਨੂੰ ਕਿਸ ਤਰ੍ਹਾਂ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ, ਕਿਸ ਤਰ੍ਹਾਂ ਦੁੱਖਾਂ ਦਾ ਨਾਸ਼ ਹੁੰਦਾ ਹੈ, ਇਸ ਬਾਰੇ ਇਤਿਹਾਸਕ ਪ੍ਰਮਾਣ ਦੇ ਕੇ ਇੱਕ ਸਾਖੀ ਦੇ ਦੁਆਰਾ ਆਪ ਜੀ ਨੂੰ ਦੱਸਾਂਗੇ। ਸੋ ਆਓ ਬੜੇ ਪਿਆਰ ਦੇ ਨਾਲ ਸੁਰਤੀਆਂ ਨੂੰ ਇਕਾਗਰ ਕਰਕੇ ਸਾਖੀ ਸਰਵਣ ਕਰੀਏ। ਜਦੋਂ ਆਪਾਂ ਸ੍ਰੀ ਸੁਖਮਨੀ ਸਾਹਿਬ ਜੀ ਦਾ ਜਾਪ ਕਰਦੇ ਹਾਂ, ਅਖੀਰਲੀ ਅਸ਼ਟਪਦੀ ਦੇ ਵਿੱਚ ਪੰਕਤੀ ਆਉਂਦੀ ਹੈ, ਦੂਖ ਰੋਗ ਬਿਨਸੇ ਭੈ ਭਰਮ, ਕਿ ਜਿਹੜੇ ਗੁਰਮੁਖ ਪਿਆਰੇ ਸ੍ਰੀ ਸੁਖਮਨੀ ਸਾਹਿਬ ਜੀ ਦਾ ਜਾਪ ਰੋਜ਼ਾਨਾ ਕਰਦੇ ਨੇ ਜਾਂ ਸੁਣਦੇ ਨੇ, ਉਹਨਾਂ ਦੇ ਦੁੱਖ, ਰੋਗ, ਭੈ, ਭੈ ਡਰ ਨੂੰ ਆਖਦੇ ਨੇ ਤੇ ਭਰਮ ਭੁਲੇਖਾ, ਅੰਧ ਵਿਸ਼ਵਾਸ ਜਿਸ ਨੂੰ ਆਖ ਦਿੰਦੇ ਆ, ਇਹ ਖਤਮ ਹੋ ਜਾਂਦੇ ਨੇ। ਕਿਸ ਤਰ੍ਹਾਂ ਖਤਮ ਹੋ ਜਾਂਦੇ ਨੇ, ਦੁੱਖ ਤੇ ਰੋਗ ਕਿਸ ਤਰ੍ਹਾਂ ਨਾਸ਼ ਹੋ ਜਾਂਦੇ ਨੇ, ਇਸ ਸਾਖੀ ਦੁਆਰਾ ਜਾਣੀਏ। ਜਹਾਂਗੀਰ ਬਾਦਸ਼ਾਹ ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸਮੇਂ ਦੇ ਵਿੱਚ ਹੋਇਆ, ਉਸ ਦਾ ਅਹਿਲਕਾਰ ਸੀ ਜਿਸ ਦਾ ਨਾਮ ਸੀ ਵਜ਼ੀਰ ਖਾਂ। ਨਾਨਕ ਦੁਖੀਆ ਸਭ ਸੰਸਾਰ ਦੇ ਮਹਾਂਵਾਕਾਂ ਅਨੁਸਾਰ ਉਸ ਨੂੰ ਵੀ ਇੱਕ ਦੁੱਖ, ਇੱਕ ਰੋਗ ਲੱਗਾ ਹੋਇਆ ਸੀ। ਉਸ ਨੂੰ ਜਲੋਧਰ ਦਾ ਰੋਗ ਹੋ ਗਿਆ। ਜਲੋਧਰ ਦੇ ਰੋਗ ਹੋਣ ਦੇ ਕਾਰਨ ਉਸ ਦੇ ਪੇਟ ਦੇ ਵਿੱਚ ਪਾਣੀ ਭਰ ਗਿਆ ਹੈ। ਉਸ ਦਾ ਪੇਟ ਫੁੱਲਦਾ ਜਾ ਰਿਹਾ ਤੇ ਉਸ ਦੇ ਪੇਟ ਦੇ ਵਿੱਚ ਲਗਾਤਾਰ ਦਰਦ ਰਹਿਣ ਲੱਗੀ ਹੈ। ਉਸ ਨੇ ਇਸ ਰੋਗ ਤੋਂ ਮੁਕਤ ਹੋਣ ਵਾਸਤੇ, ਤੰਦਰੁਸਤ ਹੋਣ ਵਾਸਤੇ ਦੂਰੋਂ ਦੂਰੋਂ ਚੰਗੇ ਤੋਂ ਚੰਗੇ ਡਾਕਟਰ ਬੁਲਾਏ ਤੇ ਬੜੇ ਵਧੀਆ ਢੰਗ ਦੇ ਨਾਲ ਉਹਨਾਂ ਨੇ ਇਲਾਜ ਕੀਤਾ ਵਜ਼ੀਰ ਖਾਨ ਦਾ। ਪਰ ਜਦੋਂ ਉਹ ਇਲਾਜ ਕਰਕੇ ਜਾਂਦੇ, ਵਜ਼ੀਰ ਖਾਨ ਦੀ ਪੂਰੀ ਤਸੱਲੀ ਨਾ ਹੁੰਦੀ, ਪੂਰੀ ਤਰ੍ਹਾਂ ਉਹ ਠੀਕ ਨਾ ਹੋਇਆ, ਕੋਈ ਕਾਮਯਾਬੀ ਹਾਸਲ ਨਾ ਹੋਈ।
ਰੋਗ ਲੰਮਾ ਹੁੰਦਾ ਗਿਆ। ਦਿਨ ਬ ਦਿਨ ਉਸ ਰੋਗ ਦੇ ਕਾਰਨ ਕਰਕੇ ਇਹ ਤੜਫਦਾ ਰਹਿੰਦਾ, ਕਿਉਂਕਿ ਪੇਟ ਦਾ ਦਰਦ ਬੜਾ ਭਿਆਨਕ ਹੁੰਦਾ ਹੈ, ਨਾ ਬੈਠਿਆ ਜਾਂਦਾ ਹੈ, ਨਾ ਉੱਠਿਆ ਜਾਂਦਾ ਹੈ। ਸਾਧ ਸੰਗਤ ਜੀ, ਪੁਰਾਤਨ ਸਮਿਆਂ ਦੇ ਵਿੱਚ ਜਦੋਂ ਘਰ ਬਣਾਏ ਜਾਂਦੇ ਸਨ ਤੇ ਮੇਨ ਗੇਟ ਦੇ ਅੱਗੇ ਇੱਕ ਡਿਉਢੀ ਬਣਾਈ ਜਾਂਦੀ ਸੀ, ਜਿਸ ਦੇ ਵਿੱਚ ਦਿਨ ਦੇ ਸਮੇਂ ਆਮ ਪਰਿਵਾਰ ਨੇ ਬੈਠੇ ਹੋਣਾ, ਜਿਹਦੇ ਨਾਲ ਬਾਜ਼ਾਰ ਦੇ ਵਿੱਚ ਲੰਘਦਾ ਕੋਈ ਵੀ ਆਦਮੀ ਹੋਵੇ, ਉਹ ਦਿਸ ਜਾਇਆ ਕਰਦਾ ਸੀ। ਇਸੇ ਤਰ੍ਹਾਂ ਇਹ ਵਜ਼ੀਰ ਖਾਂ ਦਿਨ ਦੇ ਸਮੇਂ ਦੇ ਵਿੱਚ ਆਪਣੇ ਘਰ ਦੇ ਵਿੱਚ ਡਿਉਢੀ ਦੇ ਵਿੱਚ ਬੈਠਾ ਹੋਇਆ ਹੈ। ਤਾਂ ਜਦੋਂ ਗੁਰੂ ਨੇ ਕਿਰਪਾ ਕਰਨੀ ਹੋਵੇ, ਜਦੋਂ ਗੁਰੂ ਨੇ ਰਹਿਮਤ ਕਰਨੀ ਹੋਵੇ, ਉਹ ਇਸ ਤਰ੍ਹਾਂ ਹੁੰਦੀ ਹੈ ਕਿ ਗੁਰੂ ਦੇ ਨਾਲ ਪ੍ਰੇਮ ਕਰਨ ਵਾਲੇ ਕਿਸੇ ਸਿੱਖ ਦੇ ਨਾਲ ਗੁਰੂ ਮਿਲਾਪ ਕਰਵਾ ਦਿੰਦਾ ਹੈ। ਅੱਜ ਇਸ ਵਜ਼ੀਰ ਖਾਂ ਤੇ ਕਿਰਪਾ ਹੋਣੀ ਸੀ। ਇਹ ਵਜ਼ੀਰ ਖਾਂ ਡਿਉਢੀ ਦੇ ਵਿੱਚ ਬੈਠਾ ਹੈ। ਅਚਾਨਕ ਇਸ ਦੇ ਪੇਟ ਦੇ ਵਿੱਚ ਦਰਦ ਜੋ ਹੈ ਉਹ ਫੇਰ ਸ਼ੁਰੂ ਹੋ ਗਈ। ਇਹ ਤੜਫ ਰਿਹਾ ਹੈ, ਨਾ ਤੇ ਬੈਠਾ ਜਾ ਰਿਹਾ, ਨਾ ਇਸ ਦੇ ਕੋਲੋਂ ਲੰਮੇ ਪਿਆ ਜਾ ਰਿਹਾ। ਇੱਕ ਗੁਰੂ ਦਾ ਨਿਤਨੇਮੀ ਸਿੱਖ, ਨਿਤਨੇਮ ਉਸ ਨੂੰ ਆਖਦੇ ਨੇ ਜੋ ਨਿਤ ਹੀ ਕੀਤਾ ਜਾਵੇ, ਜੋ ਬਿਨਾਂ ਕਿਸੇ ਨਾਗੇ ਤੋਂ। ਉਹ ਗੁਰੂ ਦਾ ਸਿੱਖ ਗੁਰੂ ਸਾਹਿਬ ਜੀ ਦੇ ਇਸ ਪਾਵਨ ਪਾਠ ਨੂੰ ਪੜ੍ਹਦਿਆਂ ਹੋਇਆਂ ਇਸ ਦੇ ਮਕਾਨ ਦੇ ਅੱਗੋਂ ਦੀ ਲੰਘਿਆ। ਜਦੋਂ ਉਹ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਦਿਆਂ ਹੋਇਆਂ ਲੰਘਿਆ ਤਾਂ ਇਸ ਨੇ ਕੀ ਵੇਖਿਆ ਕਿ ਉਹ ਪਾਵਨ ਬਾਣੀ ਦੀਆਂ ਪੰਕਤੀਆਂ ਕੰਨਾਂ ਦੇ ਵਿੱਚ ਪੈਣ ਕਰਕੇ ਮੇਰੇ ਪੇਟ ਦੀ ਦਰਦ ਰੁਕ ਗਈ ਏ, ਉਹ ਪੇਟ ਦਾ ਦਰਦ ਹਟ ਗਿਆ। ਹੁਣ ਉਹ ਗੁਰੂ ਦਾ ਸਿੱਖ ਆਪਣੀ ਰੋਜ਼ਾਨਾ ਦੀ ਰੂਟੀਨ ਅਨੁਸਾਰ ਅੱਗੇ ਲੰਘ ਗਿਆ। ਇਸ ਦਾ ਦਰਦ ਜਿੰਨਾ ਚਿਰ ਉਹਦੇ ਬੋਲ ਵਜ਼ੀਰ ਖਾਂ ਦੇ ਕੰਨਾਂ ਦੇ ਵਿੱਚ ਪੈਂਦੇ ਰਹੇ, ਰੁਕਿਆ ਰਿਹਾ। ਹੁਣ ਵਜ਼ੀਰ ਖਾਂ ਨੇ ਇਹ ਰੋਜ਼ ਦਾ ਨੇਮ ਬਣਾ ਲਿਆ ਕਿ ਇਹ ਕਿਹੜੀਆਂ ਐਸੀਆਂ ਕਲਾਮਾਂ ਹਨ, ਕਿਹੜੀਆਂ ਐਸੀਆਂ ਤਾਕਤ ਵਾਲੀਆਂ ਇਹ ਪੰਕਤੀਆਂ ਹਨ, ਜਿਨ੍ਹਾਂ ਦੇ ਸੁਣਨ ਕਰਕੇ ਮੇਰੇ ਪੇਟ ਦੇ ਵਿੱਚ ਇਹ ਜੋ ਦਰਦ ਹੋ ਰਹੀ ਹੈ, ਇਹ ਰੁਕ ਜਾਂਦੀ ਹੈ। ਤਾਂ ਜਿਸ ਰੋਗ ਤੋਂ ਉਹ ਪਰੇਸ਼ਾਨ ਸੀ, ਜਦੋਂ ਉਸ ਨੂੰ ਦੂਰ ਹੁੰਦਾ ਦਿਖ ਰਿਹਾ, ਉਸ ਨੇ ਵੀ ਇਹ ਨੇਮ ਬਣਾ ਲਿਆ ਕਿ ਇਸ ਵੇਲੇ ਇਹ ਸਿੱਖ ਜੋ ਹੈ ਇਸ ਰਸਤੇ ਲੰਘਦਾ ਹੈ, ਇਸ ਵੇਲੇ ਫਿਰ ਵਾਪਸ ਆਉਂਦਾ ਹੈ। ਉਹਨੇ ਡਿਉਢੀ ਦੇ ਵਿੱਚ ਆ ਕੇ ਉਸ ਸਮੇਂ ਬੈਠ ਜਾਣਾ, ਜਿਹਦੇ ਨਾਲ ਇਸ ਨੂੰ ਕੁਝ ਰਾਹਤ ਮਹਿਸੂਸ ਹੋਣੀ। ਇਸ ਤਰ੍ਹਾਂ ਕਾਫੀ ਸਮਾਂ ਲੰਘਿਆ। ਇਹਦੇ ਕੰਨਾਂ ਵਿੱਚ ਉਹ ਪਾਵਨ ਬਾਣੀ ਦੇ ਬੋਲ ਪੈਣੇ ਤਾਂ ਇਸ ਦਾ ਦੁੱਖ ਜੋ ਹੈ ਉਹ ਘਟ ਜਾਣਾ। ਇੱਕ ਦਿਨ ਇਸ ਦਾ ਮਨ ਬਣਿਆ, ਸ਼ਰਧਾ ਬਣ ਗਈ ਹੈ। ਉਸ ਗੁਰਸਿੱਖ ਨੂੰ ਇਸ ਨੇ ਆਵਾਜ਼ ਮਾਰੀ ਹੈ, ਪਾਸ ਬੁਲਾਇਆ। ਹੁਣ ਬੇਨਤੀ ਕੀਤੀ ਉਸ ਗੁਰਸਿੱਖ ਦੇ ਅੱਗੇ, ਹੇ ਗੁਰੂ ਦਿਆ ਸਿੱਖਾ, ਜਿਹੜੀ ਤੂੰ ਕਲਾਮ ਰੋਜ਼ ਅੰਮ੍ਰਿਤ ਵੇਲੇ ਇੱਥੋਂ ਪੜ੍ਹਦਾ ਹੋਇਆ ਲੰਘਦਾ, ਉਹ ਕਲਾਮ ਮੇਰੇ ਕੋਲ ਬੈਠ ਕੇ ਪੜ੍ਹ, ਮੈਨੂੰ ਰੋਜ਼ ਸੁਣਾਇਆ ਕਰ, ਤਾਂ ਕਿ ਮੇਰਾ ਇਹ ਜੋ ਰੋਗ ਹੈ ਇਹ ਦੂਰ ਹੋ ਜਾਵੇ। ਹੁਣ ਹੋਵੇ ਗੁਰੂ ਦਾ ਸਿੱਖ ਤੇ ਬਾਣੀ ਪੜ੍ਹਨ ਤੋਂ ਇਨਕਾਰ ਕਿਵੇਂ ਕਰੇ? ਉਹ ਸਿੱਖ ਨੇ ਆਖਿਆ ਕਿ ਠੀਕ ਹੈ, ਜੇ ਗੁਰੂ ਸਾਹਿਬ ਜੀ ਦੀ ਪਾਵਨ ਬਾਣੀ ਸੁਣਨ ਦੇ ਨਾਲ ਤੇਰਾ ਦੁੱਖ ਦੂਰ ਹੁੰਦਾ ਤਾਂ ਇਸ ਦੇ ਵਿੱਚ ਮੇਰਾ ਕੀ ਜਾਂਦਾ ਹੈ, ਮੈਂ ਤੈਨੂੰ ਰੋਜ਼ਾਨਾ ਹੀ ਪਾਵਨ ਬਾਣੀ ਸੁਣਾਇਆ ਕਰਾਂਗਾ। ਉਸ ਦਿਨ ਤੋਂ ਹੁਣ ਉਸ ਸਿੱਖ ਨੇ ਇਹ ਨੇਮ ਬਣਾ ਲਿਆ ਕਿ ਸੁਖਮਨੀ ਸਾਹਿਬ ਜੀ ਦੇ ਪਾਠ ਦਾ ਜਾਪ ਉਸ ਦੇ ਕੋਲ ਬੈਠ ਕੇ ਕਰਨਾ, ਰੋਜ਼ ਉਸ ਨੂੰ ਸੁਣਾਇਆ ਕਰਨਾ। ਇਸ ਤਰ੍ਹਾਂ ਉਸ ਵਜ਼ੀਰ ਖਾਨ ਨੂੰ ਜੋ ਡਾਕਟਰਾਂ ਦੇ ਕੋਲੋਂ ਆਰਾਮ ਨਹੀਂ ਸੀ ਆਇਆ, ਜੋ ਮਹਿੰਗੀਆਂ ਦਵਾਈਆਂ ਖਾ ਕੇ ਆਰਾਮ ਨਹੀਂ ਸੀ ਆਇਆ, ਕਾਫੀ ਆਰਾਮ ਮਿਲਿਆ। ਉਸ ਦਾ ਦੁੱਖ ਕਾਫੀ ਹੱਦ ਤੱਕ ਕੱਟਿਆ ਗਿਆ। ਹੁਣ ਜਿਸ ਦਾ ਪ੍ਰੇਮ ਬਣਦਾ ਹੈ, ਉਹ ਉਸ ਪ੍ਰੇਮ ਦੇ ਵਿੱਚ ਬੱਝਾ ਹੋਇਆ ਕਦੇ ਹੁਣ ਛੱਡ ਨਹੀਂ ਸਕਦਾ ਗੁਰੂ ਨੂੰ। ਉਹਦਾ ਪ੍ਰੇਮ ਗੁਰੂ ਕਿਰਪਾ ਕਰੇ ਫਿਰ ਵੱਧਦਾ ਏ, ਜਿਸ ਨੂੰ ਵਿਸ਼ਵਾਸ ਹੋ ਜਾਵੇ। ਹੁਣ ਇਸ ਨੂੰ ਵਿਸ਼ਵਾਸ ਹੋ ਗਿਆ ਕਿ ਮੇਰਾ ਦੁੱਖ ਇਹ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਨੂੰ ਸੁਣਨ ਕਰਕੇ ਕੱਟਿਆ ਜਾ ਰਿਹਾ ਹੈ। ਇੱਕ ਦਿਨ ਵਜ਼ੀਰ ਖਾਨ ਨੇ ਸਿੱਖ ਦੇ ਅੱਗੇ ਬੇਨਤੀ ਕੀਤੀ ਕਿ ਉਹ ਜੋ ਤੂੰ ਕਲਾਮ ਪੜ੍ਹਦਾ, ਇਹ ਜੋ ਤੂੰ ਬਾਣੀ ਪੜ੍ਹਦਾ, ਇਹ ਕਿਸ ਗੁਰੂ ਦੀ ਹੈ? ਤਾਂ ਉਸ ਸਿੱਖ ਨੇ ਦੱਸਿਆ ਕਿ ਸਿੱਖਾਂ ਦੇ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦੀ ਉਚਾਰਨ ਕੀਤੀ ਹੋਈ ਇਹ ਪਾਵਨ ਬਾਣੀ ਹੈ।
ਫਿਰ ਸਵਾਲ ਕੀਤਾ, ਆਖਣ ਲੱਗੇ, ਜਿਸ ਬਾਣੀ ਦੇ ਸੁਣਨ ਦੇ ਨਾਲ ਮੇਰਾ ਦੁੱਖ ਦੂਰ ਹੋ ਗਿਆ, ਉਹ ਗੁਰੂ ਕਿੰਨਾ ਸਮਰੱਥ ਹੋਵੇਗਾ, ਉਹ ਰਹਿੰਦੇ ਕਿੱਥੇ ਆ? ਮੈਨੂੰ ਦਰਸ਼ਨ ਹੀ ਕਰਾ ਲਿਆ ਉਹਨਾਂ ਦੇ। ਸਿੱਖ ਨੇ ਆਖਿਆ, ਗੁਰੂ ਸਾਹਿਬ ਜੀ ਮਹਾਰਾਜ ਇਸ ਵੇਲੇ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਰਹਿੰਦੇ ਨੇ, ਤੇ ਜੇ ਤੈਨੂੰ ਉਹਨਾਂ ਦੇ ਦਰਸ਼ਨਾਂ ਦੀ ਸਿੱਕ ਹੈ, ਉਹਨਾਂ ਦੇ ਦਰਸ਼ਨਾਂ ਦੀ ਤਾਂਘ ਹੈ, ਤਾਂ ਚੱਲ ਜਾ ਕੇ ਮੈਂ ਤੇਰੇ ਨਾਲ ਜਾਨਾ, ਗੁਰੂ ਦੇ ਦਰਸ਼ਨ ਕਰਾ ਆਵਾਂ ਤੈਨੂੰ। ਸਾਧ ਸੰਗਤ ਜੀਓ, ਇਹ ਗੁਰੂ ਦੇ ਪੂਰਨ ਸਿੱਖ ਦੀਆਂ ਨਿਸ਼ਾਨੀਆਂ ਨੇ। ਜੇ ਹੋਵੇ ਕੋਈ ਅਧੂਰਾ, ਉਹਨੇ ਆਖਣਾ ਸੀ ਮੇਰੇ ਵਿੱਚ ਤਾਕਤ ਹੈ, ਮੈਂ ਬਾਣੀ ਪੜ੍ਹੀ ਤਾਂ ਦੁੱਖ ਠੀਕ ਹੋਇਆ। ਉਸਨੇ ਆਖਿਆ ਗੁਰੂ ਦੀ ਕਿਰਪਾ ਹੋਈ ਹੈ ਤੇ ਚੱਲ ਤੈਨੂੰ ਗੁਰਾਂ ਦੇ ਦਰਸ਼ਨ ਕਰਾ ਲਿਆਵਾਂ। ਦੋਵੇਂ ਤਿਆਰ ਹੋਏ, ਚੱਲ ਪਏ ਪਾਵਨ ਪਵਿੱਤਰ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੇ। ਉੱਥੇ ਪਹੁੰਚੇ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਜਦੋਂ ਸਾਹਮਣੇ ਗਏ, ਭੇਟਾ ਰੱਖ ਕੇ ਨਮਸਕਾਰ ਕੀਤੀ, ਹੱਥ ਜੋੜ ਕੇ ਗੁਰੂ ਦੇ ਸਿੱਖ ਨੇ ਬੇਨਤੀ ਕੀਤੀ। ਫਿਰ ਪਿੱਛੋਂ ਵਜ਼ੀਰ ਖਾਨ ਨੇ ਬੇਨਤੀ ਕੀਤੀ, ਆਖਣ ਲੱਗਾ, ਸਤਿਗੁਰੂ ਜੀ, ਤੁਹਾਡੀ ਇਸ ਕਲਾਮ ਦੇ ਵਿੱਚ ਇੰਨੀ ਤਾਕਤ ਹੈ ਜਿਹਦਾ ਮੈਂ ਬਿਆਨ ਨਹੀਂ ਕਰ ਸਕਦਾ। ਗੁਰੂ ਜੀ, ਜਿੰਨਾ ਚਿਰ ਇਸ ਸਿੱਖ ਦੇ ਪਾਸੋਂ ਮੈਂ ਤੁਹਾਡੀ ਇਹ ਬਾਣੀ ਸੁਣਦਾ ਰਹਿਣਾ, ਓਨਾ ਚਿਰ ਮੈਨੂੰ ਆਰਾਮ ਰਹਿੰਦਾ। ਸਤਿਗੁਰੂ ਜੀ, ਮੇਰੇ 'ਤੇ ਕਿਰਪਾ ਕਰ ਦਿਓ, ਮੈਨੂੰ ਆਪਣਾ ਸਿੱਖ ਬਣਾ ਲਓ ਤੇ ਇਹ ਜੋ ਮੈਨੂੰ ਰੋਗ ਲੱਗਾ, ਇਹ ਮੇਰੇ 'ਤੇ ਐਸੀ ਕਿਰਪਾ ਕਰੋ ਮਹਾਰਾਜ, ਸਦਾ ਲਈ ਦੂਰ ਹੋ ਜੇ, ਮੈਨੂੰ ਇਸ ਦੁੱਖ ਤੋਂ ਛੁਟਕਾਰਾ ਦਵਾ ਦਿਓ। ਤਾਂ ਸਾਧ ਸੰਗਤ ਜੀਓ, ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੇ ਸੇਵਕ ਦਾ ਪ੍ਰਤਾਪ ਵਧਾਉਣ ਵਾਸਤੇ ਆਖਿਆ ਕਿ ਵਜ਼ੀਰ ਖਾਂ, ਉਹ ਸਤਿਕਾਰਯੋਗ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਹਨ, ਉਹਨਾਂ ਦੇ ਕੋਲ ਚਲਿਆ ਜਾ, ਉਹ ਤੇਰਾ ਇਹ ਰੋਗ ਦੂਰ ਕਰ ਦੇਣਗੇ। ਗੁਰੂ ਘਰ ਦੇ ਵਿੱਚੋਂ ਜੇ ਕੁਝ ਲੈਣਾ ਹੋਵੇ, ਨਿਮਰਤਾ ਕਿੰਨੀ ਚਾਹੀਦੀ ਹੈ, ਉਹ ਵੀ ਇਸ ਸਾਖੀ ਦੇ ਵਿੱਚੋਂ ਸਿੱਖਿਓ। ਉਸ ਵੇਲੇ ਵਜ਼ੀਰ ਖਾਨ ਨੇ ਬਾਬਾ ਬੁੱਢਾ ਜੀ ਕੋਲ ਜਾ ਕੇ ਮੱਥਾ ਟੇਕਿਆ, ਬੇਨਤੀ ਕੀਤੀ, ਆਖਣ ਲੱਗੇ, ਮੈਨੂੰ ਜਲੋਧਰ ਰੋਗ ਨੇ ਬੜਾ ਤੰਗ ਕੀਤਾ ਹੋਇਆ, ਆਪ ਜੀ ਕਿਰਪਾ ਕਰੋ, ਮੇਰਾ ਇਹ ਦੁੱਖ ਦੂਰ ਕਰ ਦਿਓ। ਬਾਬਾ ਜੀ ਉਸ ਵੇਲੇ ਸੇਵਾ ਕਰ ਰਹੇ ਸਨ, ਸੰਗਤਾਂ ਦੇ ਪਾਸੋਂ ਸੇਵਾ ਕਰਾ ਰਹੇ ਸਨ। ਗੁੱਸੇ ਦੇ ਵਿੱਚ ਕਹਿੰਦੇ, ਪਰੇ ਹਟ ਜਾ, ਸਾਡੀ ਸੇਵਾ ਦੇ ਵਿੱਚ ਵਿਘਨ ਨਾ ਪਾ।
ਜੇ ਨਿਮਰਤਾ ਨਾ ਹੁੰਦੀ ਵਜ਼ੀਰ ਖਾਂ ਦੇ ਵਿੱਚ ਤਾਂ ਉਹ ਆਖ ਦਿੰਦਾ ਕਿ ਮੈਨੂੰ ਗੁਰੂ ਅਰਜਨ ਦੇਵ ਜੀ ਨੇ ਭੇਜਿਆ, ਜਿਸ ਤਰ੍ਹਾਂ ਆਪਾਂ ਆਖ ਦਿੰਦੇ ਕਿ ਫਲਾਣੇ ਦੀ ਸਿਫਾਰਸ਼ ਪਾ ਦਈਏ। ਪਰ ਉਹ ਵਜ਼ੀਰ ਖਾਂ ਪਾਵਨ ਬਾਣੀ ਨੂੰ ਸੁਣ ਕੇ ਨਿਰਮਲ ਹੋ ਚੁੱਕਿਆ ਸੀ। ਵਜ਼ੀਰ ਖਾਂ ਉਸੇ ਤਰ੍ਹਾਂ ਨਿਮਰਤਾ ਦੇ ਵਿੱਚ ਹੱਥ ਜੋੜ ਕੇ ਪਾਸੇ ਹਟ ਕੇ ਖਲੋਤਾ ਰਿਹਾ। ਸੇਵਾ ਕਰਦਿਆਂ ਕਰਦਿਆਂ ਬਾਬਾ ਬੁੱਢਾ ਜੀ ਦੀ ਨਿਗਾਹ ਫਿਰ ਉਸ ਦੇ ਉੱਤੇ ਪਈ ਤਾਂ ਵੇਖਦੇ ਹਨ ਕਿ ਇਸ ਨੂੰ ਮੈਂ ਝਿੜਕਿਆ ਸੀ, ਪਰ ਫਿਰ ਵੀ ਇਹ ਅਜੇ ਹੀ ਨਿਮਰਤਾ ਦੇ ਵਿੱਚ ਉੱਥੇ ਹੀ ਖਲੋਤਾ ਹੋਇਆ ਹੈ। ਤਾਂ ਸਮਝ ਗਏ ਬਾਬਾ ਜੀ ਕਿ ਇਹ ਗੁਰੂ ਘਰ ਦੇ ਵਿੱਚੋਂ ਦਾਤਾਂ ਲੈਣ ਦੇ ਕਾਬਲ ਹੋ ਚੁੱਕਾ ਹੈ। ਖਾਲੀ ਟੋਕਰੀ ਲੈ ਕੇ ਆਉਂਦੇ ਪਏ ਸਨ। ਆਉਂਦਿਆਂ ਹੀ ਉਹ ਟੋਕਰੀ ਵਜ਼ੀਰ ਖਾਂ ਦੇ ਪੇਟ ਦੇ ਉੱਤੇ ਵਗਾਹ ਕਰਕੇ ਬਾਬਾ ਜੀ ਨੇ ਮਾਰੀ, ਜਿਸ ਦੇ ਨਾਲ ਉਸ ਦੇ ਪੇਟ ਦੇ ਵਿੱਚੋਂ ਸਾਰਾ ਪਾਣੀ ਨਿਕਲ ਗਿਆ ਤੇ ਰੋਗ ਖਤਮ ਹੋ ਗਿਆ, ਨਵਾਂ ਨਿਰੋਗ ਉਸ ਦਾ ਸਰੀਰ ਹੋ ਗਿਆ। ਇਸ ਵਜ੍ਹਾ ਦੇ ਨਾਲ ਉਸ ਦੇ ਸਾਰੇ ਦੁੱਖ ਰੋਗ ਬਿਨਸ ਗਏ। ਇਹ ਸਾਰਾ ਵਾਕਿਆ ਮਹਾਨ ਕਵੀ ਭਾਈ ਸੰਤੋਖ ਸਿੰਘ ਜੀ ਨੇ ਵੀ ਲਿਖਿਆ ਹੋਇਆ ਹੈ। ਸੋ ਸਾਧ ਸੰਗਤ ਜੀਓ, ਇਹ ਇੱਕ ਛੋਟੀ ਜਿਹੀ ਸਾਖੀ ਸੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਮਹਿਮਾ ਦੇ ਵਿੱਚ। ਅਨੇਕਾਂ ਹੀ ਇਸ ਤਰ੍ਹਾਂ ਦੇ ਹੋਰ ਇਤਿਹਾਸਕ ਪੰਨੇ ਹਨ, ਹੋਰ ਇਤਿਹਾਸ ਹੈ ਜਿਸ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਮਹਿਮਾ, ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਨ ਦਾ ਫਲ ਜੋ ਹੈ ਉਹ ਦੱਸਿਆ ਹੋਇਆ ਹੈ। ਇਹ ਭਾਗ ਪਹਿਲਾ ਸੀ। ਅੱਗੇ ਆਪਾਂ ਹੋਰ ਵੀਡੀਓ ਲੈ ਕੇ ਆਵਾਂਗੇ ਜਿਸ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਦਾ ਜੋ ਫਲ ਹੈ ਉਹ ਕਿੰਨਾ ਪ੍ਰਾਪਤ ਹੁੰਦਾ, ਗੁਰੂ ਸਾਹਿਬ ਜੀ ਮਹਾਰਾਜ ਦੱਸਦੇ ਨੇ। ਸੋ ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਹੋਈਆਂ ਗਲਤੀ ਭੁੱਲਾਂ ਦੀ ਖਿਮਾ ਕਰਨ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨ। ਸਾਧ ਸੰਗਤ ਜੀਓ, ਜੇ ਜਾਣਕਾਰੀ ਚੰਗੀ ਲੱਗੀ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ ਤਾਂ ਜੋ ਕਿਸੇ ਹੋਰ ਗੁਰਮੁਖ ਪਿਆਰੇ ਦਾ ਭਲਾ ਹੋਵੇ। ਘਰਾਂ ਦੇ ਵਿੱਚ ਪਾਵਨ ਬਾਣੀ ਪੜ੍ਹੀਏ ਸੁਣੀਏ ਤਾਂ ਜੋ ਸਾਡਾ ਭਲਾ ਹੋਵੇ। ਤੇ ਸਾਡਾ YouTube channel Bhai Manjit Singh ji Sadhpur vale subscribe ਕਰੋ। ਮਹਾਰਾਜ ਕਿਰਪਾ ਕਰਨ, ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਹੋਈਆਂ ਗਲਤੀ ਭੁੱਲਾਂ ਦੀ ਖਿਮਾ ਕਰਨ। ਸਮਾਪਤੀ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।